ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਣਾ ਕਿ ਭਾਈ ਜਗਤਾਰ ਸਿੰਘ ਤਾਰਾ ਜਿਹੜੇ ਬਣਾਏ ਜੇਲ੍ਹ ਦੇ ਅੰਦਰ ਨੇ, ਜਿਨ੍ਹਾਂ ਨੇ ਮੈਸੇਜ ਭੇਜਿਆ ਕਿ ਜਿੰਨੀਆਂ punjab ਦੀਆਂ ਸਿੱਖ ਜਥੇਬੰਦੀਆਂ ਨੇ ਉਹ ਭਾਈ ਅੰਮ੍ਰਿਤਪਾਲ ਦਾ ਸਾਥ ਦੇਣ ਤੇ ਨਾਲ ਚੱਲਣ, ਕਿਉਂਕਿ punjab ਦੇ ਅੰਦਰ ਹਕੂਮਤ ਖੇਤਰੀ ਪਾਰਟੀ ਦੀ ਬਹੁਤ ਜ਼ਰੂਰੀ ਹੈ। ਹੁਣ ਆਪਾਂ ਗੱਲ ਅੱਜ ਇੱਥੋਂ ਸ਼ੁਰੂ ਕਰਦੇ ਆ ਕਿ ਆਪਾਂ ਨੂੰ ਖੇਤਰੀ ਪਾਰਟੀ ਬਣਾਉਣੀ ਕਿਉਂ ਪਈ। ਅੱਜ ਮੌਜੂਦਾ ਮੁੱਖ ਕੀਤਾ ਸੈਂਟਰ ਗਵਰਨਮੈਂਟ ਨਾਲ। ਹੁਣ ਇੱਕ ਤਿੰਨ ਮੁੰਡੇ ਮਾਰੇ ਨੇ ਫੇਕ ਐਨਕਾਊਂਟਰ ਜੀ ਯੂਪੀ ਅੰਦਰ, punjab ਚੁੱਪ, ਕੋਈ ਐਵੀਡੈਂਸ ਨਹੀਂ ਉਹਨਾਂ ਦੇ ਖਿਲਾਫ, ਕੋਈ ਉਹ ਅੱਤਵਾਦੀ ਡਿਕਲੇਅਰ ਨਹੀਂ ਸੀ ਕੀਤੇ, ਉਹ ਜਾ ਕੇ ਮਾਰ ਦਿੱਤੇ ਗਏ ਤੇ punjab ਦੇ ਮੁੱਖ ਮੰਤਰੀ ਨੇ ਨੀਵੀਂ ਪਾ ਲਈ। ਦੋ ਆਦਮੀ ਬਹਿਬਲ ਕਲਾਂ ਮਾਰੇ ਤਾਂ 2023 ਦੇ ਵਿੱਚ ਇਸ ਦਾ ਮੰਤਰੀ ਮੈਨੂੰ ਕਹਿ ਕੇ ਗਿਆ ਕਿ 2023 31 ਮਾਰਚ ਤੱਕ ਅਕਾਲੀਆਂ ਦੇ ਪ੍ਰਧਾਨ ਦਾ ਮੈਂ ਚਲਾਨ ਪੇਸ਼ ਕਰਾਂਗਾ, 15 ਦਿਨ ਦਾ ਟਾਈਮ ਦੇ ਦਿਓ। ਤੇ ਮੌਜੂਦਾ ਮੁੱਖ ਮੰਤਰੀ ਦਾ ਸਮਝੌਤਾ akali dal ਨਾਲ ਹੋ ਗਿਆ ਅੰਦਰ ਖਾਤੇ, ਤਾਂ ਚਲਾਨ ਨਹੀਂ ਪੇਸ਼ ਕੀਤਾ। ਦੋ ਕਤਲ ਹੁੰਦੇ ਨੇ, 307 ਚ ਚਲਾਨ ਪੇਸ਼ ਕਰਤਾ ਹੁੰਦਾ, ਸੇਮ ਚੀਜ਼ ਸੀ, ਉਹਨੂੰ 302 ਚੋਂ ਬਚਾਇਆ, ਸੌਦਾ ਤੈਅ। ਤੀਜਾ, ਸ਼ੁਭ ਕਰਨ ਨੂੰ ਗੋਲੀ ਵੱਜਦੀ ਹੈ ਜੋ ਭਾਜਪਾ ਨੇ ਮਰਾਈ ਹੈ ਕਿਸਾਨ ਮੋਰਚੇ, ਸਾਰੀ ਦੁਨੀਆ ਨੂੰ ਪਤਾ, ਪਰ ਉਸ ਗੋਲੀ ਦਾ ਕੋਈ ਕਾਤਲ ਨਹੀਂ ਅੱਜ ਤੱਕ, ਕਿਉਂਕਿ ਪਿੱਛੇ ਮੁੱਖ ਮੰਤਰੀ ਜਿਹੜਾ ਸੀ ਹਰਿਆਣੇ ਦਾ ਸੀ, ਡੀਜੀਪੀ, ਐਸਐਸਪੀ, ਐਸਐਚਓ, ਉਹ ਸਾਰੇ ਮੁਲਜ਼ਮ ਬਣਦੇ ਸੀ। ਸਾਡਾ ਮੁੱਖ ਮੰਤਰੀ ਚੁੱਪ। Punjab ਦੇ ਅੰਦਰ ਲੱਖਾਂ ਏਕੜ ਜ਼ਮੀਨ 35 ਸੜਕਾਂ ਦੇ ਵਿੱਚ ਜਾ ਰਹੀ ਹੈ, ਕਿਉਂਕਿ ਹਿੰਦੁਸਤਾਨ ਦੀ ਹਕੂਮਤ ਜਿਹਦੀ ਨਿਗਾਹ ਸਾਡੀਆਂ ਜ਼ਮੀਨਾਂ ਦੇ ਉੱਪਰ ਹੈ, ਤੇ ਸਾਡੇ ਮੰਤਰੀ ਕਹਿ ਰਹੇ ਨੇ ਵੇਖੋ ਡਿਵੈਲਪਮੈਂਟ ਹੁੰਦੀ ਹੈ। ਲਾਹਨਤ ਤੁਹਾਡੇ ਪੈਦਾ ਹੋ। ਜਿਸ ਧਰਤੀ ਦੇ ਵਿੱਚੋਂ ਨਾ ਕੋਲਾ ਹੈ, ਨਾ ਪੱਥਰ ਹੈ, ਨਾ ਡੀਜ਼ਲ ਹੈ, ਕੱਲੀ ਐਗਰੀਕਲਚਰ ਲੈਂਡ ਹੈ, ਤੇ ਉਹਨੂੰ ਤੂੰ ਲੱਖਾਂ ਦੀ ਗਿਣਤੀ ਦੇ ਨੂੰ ਡਿਵੈਲਪਮੈਂਟ ਕਹਿ ਰਿਹਾ ਕਿ ਜੀ ਮੋਗੇ 20 ਮਿੰਟ ਪਹਿਲਾਂ ਜਾਇਆ ਜਾਊਗਾ। ਯਾਰ ਤੁਹਾਡੀ ਲੱਖਾਂ ਦੀ ਏਕੜ ਜ਼ਮੀਨ ਤੁਹਾਡੀ ਤਬਾਹ। ਚੰਡੀਗੜ੍ਹ ਤੋਂ ਲੈ ਕੇ ਪਟਿਆਲੇ ਤੱਕ ਸਾਰੀ ਕੰਸਟਰਕਸ਼ਨ ਕਰਕੇ ਜਿਹਦੀ ਦੂਜਿਆਂ ਨੂੰ ਭਈਆਂ ਨੂੰ ਫੜਾਤੀ, ਲਓ ਉੱਥੇ ਅਸੀਂ ਸਰੈਂਡਰ ਕਰ ਦਿੱਤਾ। ਹੁਣ ਇੱਥੇ ਜਦ ਤੱਕ punjab ਦੀ ਪਾਰਟੀ ਕੋਈ ਨਹੀਂ ਆਉਂਦੀ ਤਦ ਤੱਕ ਕਿਵੇਂ ਸੋਚਾਂਗੇ? 1.5 ਮਹੀਨੇ ਤੋਂ ਉੱਪਰ ਹੋ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੇ ਬੈਠਿਆਂ ਨੂੰ। ਕਿਸਾਨ ਬੈਠਾ ਹੋਵੇ, ਦੇਖੋ ਦੋ ਪਾਰਟੀਆਂ ਦੀ ਮੈਂ ਪਹਿਲਾਂ ਗੱਲ ਕਰਾਂਗਾ, ਆਮ ਆਦਮੀ ਤੇ ਭਾਜਪਾ ਦੀ। ਤੇ ਯਾਰ ਕਿੰਨੀ ਸ਼ਰਮ ਵਾਲੀ ਗੱਲ ਹੈ, ਭਾਜਪਾ ਦੀ ਪੁਲਿਸ ਕਵੇ ਕਿ ਤੁਸੀਂ ਅੱਗੇ ਆਓ, ਅਸੀਂ ਤੁਹਾਡੇ ਤੇ ਫੁੱਲ ਸੁੱਟਦੇ ਹਾਂ। ਤੇ ਜਦੋਂ ਕਿਸਾਨ ਇਨੋਸੈਂਟ, ਜਿਹਨਾਂ ਕੋਈ ਮਨ 'ਚ ਪਾਪ ਨਹੀਂ, ਉਹ ਤੁਰਦਾ ਹੈ, ਉਹ ਤੁਰੇ ਜਾਂਦੇ ਦੇ ਉੱਪਰ ਗੋਲੀ ਚਲਾ ਦਿੱਤੀ ਜਾਂਦੀ ਹੈ। ਲਾਹਨਤ ਆ ਤੁਹਾਡੇ ਇਹੋ ਜਿਹੇ ਪੈਦਾ ਹੋਣ। ਇਹ ਤੁਸੀਂ punjab ਦੇ 92 ਤੋਂ 93 ਐਮਐਲਏ ਹੋ, ਇਹ ਤੁਹਾਡੀ ਸੋਚ ਹੈ। ਮੈਂ ਅੱਜ ਇੱਥੇ ਇੱਕ ਹੋਰ ਗੱਲ ਵੀ ਕਰੂੰਗਾ, ਪਾਰਟੀ ਬਣਨ ਜਾ ਰਹੀ ਹੈ, ਐਵੇਂ ਨਹੀਂ ਪਤਾਸਿਆਂ ਵਾਂਗੂ ਬੰਦਿਆਂ ਨੂੰ ਐਮਐਲਏ ਦੀਆਂ ਟਿਕਟਾਂ ਦੇ ਦੇਣੀਆਂ। ਇਹ 92 ਜਿਤਾਏ ਜਿਨ੍ਹਾਂ ਨੇ ਆਪਦੇ ਸੀਐਮ ਦੇ ਡਰ ਦੇ ਅੰਡਰ ਕਿਤੇ ਵੀ punjab ਦੀ ਗੱਲ ਨਹੀਂ ਕੀਤੀ। ਕਾਰਨ ਕੀ ਹੈ ਕਿ ਮੈਂ ਛੋਟੇ ਪੱਧਰ ਦਾ ਬੰਦਾ ਸੀ, ਮੇਰੀ ਛੋਟੀ ਸੋਚ, ਮੈਂ ਨਾ punjab ਦਾ ਸੀ ਨਾ ਆਪਦੀ ਮੈਂ ਕੌਮ ਦਾ ਸੀ। ਤੇ ਅਸੀਂ 92 93 ਬੰਦਿਆਂ ਨੇ punjab ਵੇਚ ਕੇ ਪਰਾਂ ਮਾਰਿਆ। ਭਾਜਪਾ ਗੋਲੀ ਚਲਾਉਂਦੀ ਹੈ, ਭਾਜਪਾ ਉੱਥੇ ਕਿਸਾਨਾਂ ਨੂੰ ਕੁੱਟਦੀ ਹੈ, ਤੇ ਤੁਸੀਂ ਕਹੋਗੇ ਦੋ ਪਾਰਟੀਆਂ ਪਹਿਲਾਂ ਰਿਜੈਕਟ ਹੋ। ਹੁਣ ਰਹਿ ਗਈ ਕਾਂਗਰਸ। ਸਾਨੂੰ ਖੇਤਰੀ ਪਾਰਟੀ ਕਿਉਂ ਬਣਾਉਣੀ ਪੈਣੀ ਹੈ? ਕਾਂਗਰਸ ਦਾ ਚਿਹਰਾ 1947 ਤੋਂ ਲੈ ਕੇ ਤੇ ਤੁਸੀਂ 1966 ਤੱਕ ਪੜੋਗੇ ਤਾਂ ਨਹਿਰੂ ਦੀ ਇੱਕ ਸਟੇਟਮੈਂਟ ਆਉਂਦੀ ਸੀ ਕਿ ਅਗਰ ਮੈਂ ਪੰਜਾਬੀ ਸੂਬਾ ਬਣਾ ਦਿੱਤਾ ਤਾਂ ਜਿਹੜੀ ਇਹ ਕੌਮ ਹੈ ਇਹ ਕੱਲ ਨੂੰ ਪਾਕਿਸਤਾਨ ਨਾਲ ਰਲ ਜਾਏਗੀ ਤੇ ਹਿੰਦੁਸਤਾਨ ਤੇ ਹਮਲਾ ਕਰ ਦੇਗੀ। ਦੇਖੋ ਸੋਚ, ਅਸੀਂ ਇਹਨਾਂ ਲਈ ਜਾਨਾਂ ਦਿੰਦੇ ਆ, ਅਸੀਂ ਬਚਾਉਣੇ ਆ, ਪਰ ਇਹਨਾਂ ਦੀ ਸੋਚ ਕੀ ਹੈ? ਜਦੋਂ 64 ਚ ਮੌਤ ਹੁੰਦੀ ਹੈ ਤਾਂ 65 ਦੇ ਵਿੱਚ ਇੱਕ ਲੜਾਈ ਹੁੰਦੀ ਹੈ ਜੋ ਪਾਕਿਸਤਾਨ ਨਾਲ ਲੜਾਈ ਹੁੰਦੀ ਹੈ। ਤੇ punjab ਦੇ ਲੋਕ ਆਪ ਲੜਦੇ ਨੇ ਅਸਲਾ ਚੁੱਕ ਕੇ, ਤਾਂ ਫੇਰ ਪਤਾ ਲੱਗਦਾ ਉੱਥੇ ਕਹਿੰਦੇ ਨਹੀਂ ਯਾਰ ਸਾਡੀ ਸੋਚ ਗਲਤ ਹੈ, ਅਸੀਂ ਹਮੇਸ਼ਾ ਹੀ ਇਹਨਾਂ ਨੂੰ ਜਿਤਾਉਂਦੇ ਰਹਾ ਕਰਾਂਗੇ। ਤਾਂ ਕਾਂਗਰਸ ਨੇ ਉਸ ਤੋਂ ਬਾਅਦ ਜੋ ਸਿੱਖਾਂ ਤੇ ਹਮਲੇ ਕੀਤੇ, ਉਹ ਕਿਤੇ ਵੀ ਸਾਡੀ ਖੇਤਰੀ ਪਾਰਟੀ ਨਹੀਂ ਹੋ ਸਕਦੀ। ਪੰਜਾਬੀ ਬੋਲਦੇ ਇਲਾਕੇ, ਸਾਡੇ ਡੈਮ, ਸਾਡੀਆਂ ਨਹਿਰਾਂ, ਉਹ ਸਾਰੀਆਂ ਕਾਂਗਰਸ ਦੀ ਦੇਣ ਹੈ, ਸਾਰੀਆਂ ਸੈਂਟਰ ਗਵਰਨਮੈਂਟ ਨੂੰ ਦੇ ਦਿੱਤੀਆਂ, ਸਾਰੀਆਂ ਪਾਵਰਾਂ ਹੀ ਉਹਨੂੰ ਦੇ ਦਿੱਤੀਆਂ। ਕਿਸੇ ਨੇ ਸਾਨੂੰ ਪੁੱਛਿਆ ਹੀ ਨਹੀਂ, ਕਿਸੇ ਨੇ ਆਪਦਾ ਸੂਬਾ ਹੀ ਨਹੀਂ ਸਮਝਿਆ। ਤਾਂ ਫਿਰ ਉਸ ਤੋਂ ਬਾਅਦ punjab ਤੇ ਤਸ਼ੱਦਦ, 92 ਚ ਸਰਕਾਰ ਆਉਂਦੀ ਹੈ ਇਹਨਾਂ ਦੀ। ਦੇਖੋ ਸਰਕਾਰ ਕਿਉਂ ਜ਼ਰੂਰੀ ਹੈ? 92 ਚ ਸਰਕਾਰ ਆਉਂਦੀ ਹੈ, 97 ਤੀਕਰ 25,000 ਫੇਕ ਐਨਕਾਊਂਟਰ ਚ ਮੁੰਡਾ ਮਾਰ ਦਿੱਤਾ ਗਿਆ। ਅਸੀਂ ਕਹਿੰਦੇ ਹਾਂ ਸਰਕਾਰ ਕਿਉਂ ਬਣਾਉਣੀ ਜ਼ਰੂਰੀ ਹੈ? ਇਹ ਜ਼ਰੂਰੀ ਹੈ। ਹੁਣ ਤੁਹਾਨੂੰ ਇੱਕ ਚੌਥਾ akali dal ਜਿਹੜਾ ਹੁਣ ਖਤਮ ਹੋ ਚੁੱਕਾ ਹੈ, ਹੁਣ ਉਹਨਾਂ ਦੀ ਗੱਲ ਸੁਣੋ। ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਜਦੋਂ ਦੁਆਬਾ ਜਿੱਤ ਕੇ ਲਾਹੌਰ ਜਾਂਦੇ ਨੇ ਤਾਂ ਲਾਹੌਰ ਦੇ ਵਿੱਚ ਇੱਕ ਇਤਲਾਹ ਆਉਂਦੀ ਹੈ ਕਿ punjab ਦੇ ਲੋਕਾਂ ਦੇ ਉੱਪਰ ਹਮਲੇ ਹੋਏ ਨੇ ਤੇ ਖਾਸ ਕਰਕੇ ਮੁਲਤਾਨ ਦੇ ਉੱਪਰ ਹਮਲੇ ਹੋ ਗਏ। ਤਾਂ ਕੁਝ ਲੋਕ ਕਹਿੰਦੇ ਨੇ, ਮਹਾਰਾਜਾ ਤੁਸੀਂ ਅੱਗੇ ਚੜ੍ਹਾਈ ਨਹੀਂ ਕਰਨੀ, ਥੱਕੇ ਹੋਏ ਹੋ, ਆਰਾਮ ਕਰ ਲਓ। ਤੇ ਮਹਾਰਾਜਾ ਸ਼ੇਰੇ punjab ਜਵਾਬ ਕੀ ਦਿੰਦੇ ਨੇ? ਆਂਹਦਾ, ਹੋਵਾਂ punjab ਦਾ ਪੁੱਤਰ, ਹੋਵਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤਰ ਤੇ ਮੈਂ ਸੌਂ ਜਾ, ਮੈਂ ਆਰਾਮ ਕਰ ਲਾਂ? ਤੇ ਹੁਣ ਅਕਾਲੀਆਂ ਦਾ ਪ੍ਰਧਾਨ, ਉਹਦੇ ਪਿੱਛੇ ਜਿਹਾ ਬਿਆਨ ਆਇਆ ਕਿ akali dal ਸੁੱਤਾ ਸੀ, ਆਰਾਮ ਕਰ ਰਿਹਾ ਸੀ। ਵਾਹ ਸਿੱਖੋ, punjab ਨੂੰ ਅੱਗ ਲੱਗੀ ਹੋਵੇ, punjab ਤੇ ਗੋਲੀ ਚੱਲੇ, punjab ਦੇ ਮੁੰਡੇ ਫੇਕ ਐਨਕਾਊਂਟਰ 'ਚ ਮਾਰੇ ਜਾਣ ਤੇ akali dal ਕਹੇ ਕਿ ਅਸੀਂ ਆਰਾਮ ਕਰ ਰਹੇ ਸੀ। ਇਹ ਹੈ ਐਸ਼ ਪ੍ਰਸਤ ਲੋਕ, ਇਹ ਉਹ ਲੋਕ ਜਿਹੜੇ ਭ੍ਰਿਸ਼ ਚੁੱਕੇ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਪਰਵਾਹ ਨਹੀਂ ਕੀਤੀ। ਇੱਥੋਂ ਤੱਕ ਗਿਆਨੀ ਹਰਪ੍ਰੀਤ ਸਿੰਘ ਦੀ ਉਹ ਆਪ ਰੋਂਦੇ ਸੀ, ਉਹਨਾਂ ਦੇ ਪਰਿਵਾਰ ਤੇ ਉਹਨਾਂ ਦੀ ਕਾਸਟ ਦੀਆਂ ਧੱਜੀਆਂ ਉਡਾ ਦਿੱਤੀਆਂ। ਇਹ ਜਿਹੜਾ ਇੱਕ ਅਖੌਤੀ akali dal ਹੁੰਦਾ ਸੀ, ਜਿਹਨੂੰ ਸਮਾਪਤ ਹੋ ਚੁੱਕਾ ਹੈ। ਹੁਣ ਜਿਹੜੀ ਮੌਜੂਦਾ ਹੈ, ਮੌਜੂਦਾ ਇਸ ਵਕਤ punjab ਦੀ ਵਾਂਗਡੋਰ ਸੰਭਾਲਣ ਵਾਲਾ ਕੋਈ ਵੀ ਨਹੀਂ। ਦਿੱਲੀ ਤੋਂ ਅਫਸਰ ਬੁਲਾਏ ਗਏ, ਡੀਜੀਪੀ ਤੋਂ ਲੈ ਕੇ ਹਰ ਅਹੁਦਾ ਉਹਨਾਂ ਨੂੰ ਦਿੱਤਾ ਗਿਆ। ਕੇਜਰੀਵਾਲ ਨੇ ਆਪਦੇ ਬੰਦੇ ਭੇਜੇ, ਕਿਉਂਕਿ ਦਿੱਲੀ ਨੇ ਅੱਜ ਤੱਕ punjab ਨੂੰ ਲੁੱਟਿਆ। ਇੱਕ ਵੀ ਸਿੱਖ ਅਫਸਰ ਕੀ ਉਹ ਕਾਬਲ ਨਹੀਂ ਸੀ? ਉਹਨਾਂ ਨੇ ਸਾਰਾ punjab ਲੁੱਟ ਕੇ ਹੁਣ ਦਿੱਲੀ ਨੂੰ ਭੇਜ ਰਿਹਾ ਕਿ ਉੱਥੇ ਇਲੈਕਸ਼ਨ ਹੈ। ਹੁਣ ਸਾਡੀ ਕੋਈ ਖੇਤਰੀ ਪਾਰਟੀ ਹੈ ਨਹੀਂ। ਹੁਣ ਇੱਥੇ ਹੁਣ ਇੱਕ ਭਾਈ ਅੰਮ੍ਰਿਤਪਾਲ, ਜਿਸ ਨੂੰ ਅੱਜ 2 ਸਾਲ ਹੋ ਗਏ ਨੇ ਜੇਲ੍ਹ ਦੇ ਅੰਦਰ, ਇੱਕ ਬੜਾ ਵੱਡਾ ਮਸਲਾ ਬਣਿਆ ਹੋਇਆ, ਧਿਆਨ ਨਾਲ ਸੋਚਿਆ ਜੇ ਕਿ ਪਹਿਲਾਂ ਹਕੂਮਤ ਇੱਕ ਬੰਦੇ ਨੂੰ ਤਰਜੀਹ ਦਿੰਦੀ ਹੈ ਕਿ ਭਾਈ ਅੰਮ੍ਰਿਤਪਾਲ ਦੇ ਉਲਟ ਬੋਲ। ਉਹਨੂੰ ਪਤਾ ਨਹੀਂ ਹੁੰਦਾ, ਸ਼ਰੀਫ ਆਦਮੀ ਨੇ, ਉਹਨਾਂ ਨੂੰ ਪਤਾ ਨਹੀਂ ਅਸੀਂ ਕੀ ਕਰਦੇ, ਤਾਂ ਉਹ ਬੋਲਦੇ। ਤਾਂ ਫਿਰ ਉਸੇ ਆਦਮੀ ਦਾ ਕਤਲ ਹੁੰਦਾ ਹੈ ਤੇ ਫਿਰ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਦਾ ਵਿੱਚ ਨਾਂ ਆਉਂਦਾ। ਮੈਨੂੰ ਲੱਗਦਾ ਹੈ ਕਿ ਸ਼ਾਇਦ ਤੁਹਾਨੂੰ ਹਕੂਮਤ ਆਉਣ ਵਾਲੇ ਸਮੇਂ ਦੇ ਵਿੱਚ ਖਾਸ ਕਰਕੇ ਸਿੱਖ ਮੁੰਡਿਆਂ ਤੋਂ ਭਾਈ ਅੰਮ੍ਰਿਤਪਾਲ ਦੇ ਉਲਟ ਬੁਲਾਉਣਗੇ। ਜਦੋਂ ਤੁਸੀਂ ਬੋਲ ਪੋਗੇ, ਫਿਰ ਏਜੰਸੀਆਂ ਤੁਹਾਡਾ ਮਰਡਰ ਕਰਾਉਣਗੀਆਂ, ਕਿਉਂਕਿ ਸਿੱਖਾਂ ਨੂੰ ਲੜਾਉਣਾ ਹੈ। ਕਿਉਂਕਿ ਭੀਮ ਸੈਨ ਸੱਚਰ ਜਦੋਂ ਮੁੱਖ ਮੰਤਰੀ ਸੀ punjab ਦਾ, ਤਾਂ ਉਹਨੇ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ ਤਾਂ ਉਹਨੂੰ ਮਾਫੀ ਮੰਗਣੀ ਪਈ ਤੇ ਦੁਨੀਆ 'ਚ ਇੱਕ ਆਵਾਜ਼ ਗਈ ਕਿ ਇੱਕ ਗਿਣਤੀ ਨੇ ਦੂਜੀ ਗਿਣਤੀ ਤੇ ਹਮਲਾ ਕੀਤਾ। ਤਾਂ ਦਿੱਲੀ ਦੀ ਸੋਚ ਸੀ ਕਿ ਸਿੱਖ ਤੋਂ ਸਿੱਖ ਮਰਾਓ ਤੇ ਸਿੱਖ ਤੋਂ ਸਿੱਖ ਕਟਾਓ। ਤਾਂ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਬਣਿਆ 1956 ਦੇ ਆਸੇ-ਪਾਸੇ। ਤਾਂ 1964 ਤੀਕਰ ਪ੍ਰਤਾਪ ਸਿੰਘ ਕੈਰੋਂ ਨੇ ਰੱਜ ਕੇ ਸਿੱਖ ਕੁੱਟੇ। ਫਿਰ ਉਸ ਤੋਂ ਬਾਅਦ ਜਿੰਨੇ ਮੁੱਖ ਮੰਤਰੀ ਸਿੱਖ ਬਣੇ ਨੇ ਮੌਜੂਦਾ ਤੀਕਰ ਪੱਗਾਂ ਵਾਲੇ, ਫਿਰ ਸਿੱਖਾਂ ਦੇ ਐਨਕਾਊਂਟਰ ਵੀ ਹੁੰਦੇ ਨੇ, ਫਿਰ ਸਿੱਖ ਕੁੱਟੇ ਵੀ ਜਾਂਦੇ ਨੇ। ਪਰ ਅਸੀਂ ਕਿਤੇ ਸਮਝੇ ਨਹੀਂ। ਹੁਣ ਇੱਕ ਨਵੀਂ ਚਾਲ ਚੱਲੀ ਹੈ, ਭਾਈ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਇਹ ਇੱਕ ਗੈਂਗਸਟਰ ਸ਼ੋਅ ਕਰਨਾ ਚਾਹੁੰਦੇ ਨੇ। ਇਹ ਚਾਹੁੰਦੇ ਨੇ ਕਿ ਇਹ ਕਿਹਾ ਜਾਵੇ ਕਿ ਇਹ ਇੱਕ ਗੈਂਗਸਟਰ ਹੈ, ਇਹ ਬੰਦੇ ਕਤਲ ਕਰਾ ਰਿਹਾ ਹੈ। ਸੋ ਮੈਂ ਇੰਨੀ ਬੇਨਤੀ ਕਰੂੰਗਾ ਕਿ punjab ਦੇ ਅੰਦਰ ਇੱਕ ਸਾਨੂੰ ਉਹ ਪਾਰਟੀ ਚਾਹੀਦੀ ਹੈ ਜਿਹੜੀ ਸਾਰਿਆਂ ਦੀ ਸਾਂਝੀ ਹੋਵੇ। Punjab ਹਿੰਦੂ ਦਾ ਵੀ ਹੈ, ਮੁਸਲਮਾਨ ਦਾ ਵੀ ਹੈ ਤੇ ਸਿੱਖ ਦਾ ਵੀ। ਇਹ ਨਹੀਂ ਹੋ ਸਕਦਾ ਕਿ ਇੱਕ ਤਰਫੀ ਪਾਰਟੀ ਹੋਵੇਗੀ। ਇਸ ਦੇ ਵਿੱਚ ਜਿੰਨਾ ਸਾਰੇ ਜਿਹੜੇ ਇੱਥੇ ਧਰਤੀ ਤੇ ਪੈਦਾ ਹੋਏ ਨੇ, ਮੈਂ ਪੈਦਾ ਹੋਣ ਦੀ ਗੱਲ ਕਰਾਂਗਾ, ਬਾਹਰ ਦਿਆਂ ਦੀ ਮੈਂ ਗੱਲ ਨਹੀਂ ਕਰਦਾ, ਨਾ ਸਾਨੂੰ ਇਹੋ ਜਿਹੀ ਸਿਆਸਤ ਚਾਹੀਦੀ। ਅਸੀਂ ਉਹ ਸਿਆਸਤ ਕਰਾਂਗੇ ਜਿਹੜਾ punjab 'ਚ ਪੈਦਾ ਹੋਇਆ, punjab ਉਹਦਾ ਹੋਵੇ। ਸੋ ਮੇਰੀ ਇੰਨੀ ਬੇਨਤੀ ਹੈ, ਅੱਜ ਖੇਤਰੀ ਪਾਰਟੀ ਹੈ ਜਿਹੜੀ, ਉਹਦੀ ਸ਼ੁਰੂਆਤ ਹੈ, ਆਪਾਂ ਸਾਥ ਦਈਏ ਤੇ ਰਲ ਕੇ ਚੱਲੀਏ ਆਪਾਂ। ਇੰਨਾ ਮੈਂ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।